ਤਾਂ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਵਾਰ ਫਿਰ ਤੋਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਮਾਮਲਾ ਲੁਧਿਆਣਾ ਦੇ ਸ਼ਾਮ ਨਗਰ ਇਲਾਕੇ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਨਕਲੀ ਘਿਓ ਬਣਾਉਣ ਵਾਲੇ ਘਰ ਦੇ ਵਿੱਚ ਸਿਹਤ ਵਿਭਾਗ ਦੀ ਟੀਮ ਨੇ ਛਾਪਾ ਮਾਰਿਆ। ਤਾਂ ਛਾਪਾ ਮਾਰਦਿਆਂ ਵੱਡੀ ਮਾਤਰਾ ਦੇ ਵਿੱਚ ਦੇਸੀ ਘਿਓ ਬਰਾਮਦ ਕੀਤਾ ਗਿਆ, ਜੋ ਕਿ ਨਕਲੀ ਪਾਇਆ ਗਿਆ। ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਮੁਤਾਬਕ ਪਹਿਲਾਂ ਵੀ ਦੋ ਵਾਰ ਇੱਥੇ ਸੈਂਪਲ ਜੋ ਕਿ ਫੇਲ ਹੋ ਚੁੱਕੇ ਨੇ। ਤਾਂ ਹੁਣ ਇਸ ਮਾਮਲੇ ਦੇ ਉੱਤੇ ਪ੍ਰਤੀਕਿਰਿਆ ਲੈਂਦਿਆਂ ਫੈਕਟਰੀ ਸੰਚਾਲਕ ਸੇਠੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਸ ਬਾਰੇ ਮੈਂ ਕੁਝ ਨਹੀਂ ਕਰ ਸਕਦਾ।
ਨਹੀਂ, ਤੁਹਾਡੇ ਸਾਹਮਣੇ ਹੈ, ਤੁਸੀਂ ਵੀ ਖਾਂਦੇ ਰਹੇ ਹੋ ਘਿਓ ਲੈ ਕੇ ਇਹਨਾਂ ਤੋਂ?
ਹੱਥ ਲਾਇਆ।
ਹੈ? ਕਿੰਨੀ ਵਾਰੀ ਘਿਓ ਖਾਧਾ ਤੁਸੀਂ? ਉਹ ਕਹਿੰਦੇ ਵੀ ਲੈ ਕੇ ਜਾਂਦੇ ਆ।
ਨਾ ਜੀ ਨਾ, ਹੱਥ ਜੋੜਦੇ ਨੇ ਘਿਓ ਵਾਲੇ ਤਾਂ ਹੱਥ ਜੋੜਦੇ ਨੇ, ਤੁਸੀਂ ਨਾ ਪੁੱਛੋ ਨਾ ਹੀ।
ਜਾਨ ਨਾਲ ਖੇਡਦੇ
ਉਹ ਮੈਂ ਕਹਿੰਦਾ ਕੁਛ ਇਸ ਬਾਰੇ ਨਾਮ ਪੁੱਛੋ ਸਾਨੂੰ, ਨਾ ਹੀ ਪੁੱਛੋ, ਚੰਗੀ ਗੱਲ ਹੈ।
ਕਹਿੰਦੇ ਤੁਹਾਡੀ ਪਾਰਟਨਰਸ਼ਿਪ ਸੀ।
ਹਾਂ, ਬਣੀ ਪੱਕੇ ਪੱਕੇ ਦਾ ਰੁਪਈਆ ਮੇਰਾ ਸਾਰਾ ਕੁਝ ਚੱਲਦਾ, ਪੱਕੇ ਦਾ ਰੁਪਈਆ ਚੱਲਦਾ ਇੱਧਰ। ਆਹੋ।
ਤੇ ਕਿੰਨੇ ਕਿੰਨੇ ਸਮੇਂ ਤੋਂ ਵੇਚ ਰਹੇ ਸੀ ਇਹ?
ਇਸ ਬਾਰੇ ਮੈਨੂੰ ਕੁਝ ਨਹੀਂ ਪਤਾ, ਮੈਂ ਤਾਂ ਬਾਅਦ 'ਚ ਹੁਣ ਆਇਆ ਹੁਣ ਇੱਥੇ।
ਘਿਓ ਤਾਂ ਨਕਲੀ ਵੇਚਦੇ ਆ।
ਮੈਨੂੰ ਇਸ ਬਾਰੇ ਕੁਝ ਨਹੀਂ ਕਰ ਸਕਦਾ।
ਸਰ, ਤੁਸੀਂ ਵੀ ਲੋਕਾਂ ਨੂੰ ਲੁਕੋ ਰਹੇ ਹੋ।
ਨਹੀਂ, ਮੈਂ ਲੁਕਾਉਣਾ ਕੀ ਹੈ? ਮੈਂ ਘਿਓ ਖਾਧਾ ਨਹੀਂ ਕਦੇ, ਘਿਓ ਮੈਨੂੰ ਘਿਓ ਦਾ ਖਾਣ ਦਾ ਸ਼ੌਂਕ ਨਹੀਂ ਮੈਂ ਮਤਲਬ ਮੈਂ ਇਸ ਬਾਰੇ ਕੁਝ ਨਹੀਂ ਕਰ।
ਹੈ ਨਕਲੀ ਸੀ। ਪਹਿਲਾਂ ਵੀ ਰੇਡ ਪਈ ਇੱਕ ਦੋ ਵਾਰੀ ਹੈ, ਤੇ ਕਿੰਨੀ ਵਾਰੀ ਪਈ ਹੈ ਪਹਿਲਾਂ ਰੇਡ?
ਇੱਕ ਵਾਰੀ ਪਈ ਹੈ।
ਇੱਕ ਵਾਰੀ। ਕਿੰਨੇ ਸਾਲ ਪਹਿਲਾਂ ਪਈ ਸੀ ਰੇਡ?
2 ਸਾਲ ਪਹਿਲੇ।
2 ਸਾਲ ਪਹਿਲਾਂ ਰੇਡ ਪਈ ਸੀ। ਇਹ ਕਿੰਨੀ ਰੇਡ ਹੈ?
ਮੈਨੂੰ ਇਸ ਬਾਰੇ ਕੋਈ ਪਤਾ ਨਹੀਂ, ਕਿਉਂ ਮੈਂ ਹੁੰਦਾ ਨਹੀਂ, ਮੈਂ ਤਾਂ ਘਰੇ ਹੁੰਦਾ।
ਬਿਲਕੁਲ ਸਾਹਮਣੇ ਰਹਿੰਦੇ ਨੇ ਜੀ?
ਹਾਂਜੀ, ਸਾਨੂੰ।
ਸਮਝਾਉਂਦੇ ਨਹੀਂ ਹੈਗੇ ਤੁਸੀਂ ਵੀ ਕਿਉਂ?
ਮੈਂ ਕੀ ਸਮਝਾਵਾਂ, ਕਾਹਦੇ ਸਮਝਾਵਾਂ? ਬਸ ਮੈਂ ਕੁਝ ਨਹੀਂ ਕਰ ਸਕਦਾ ਇਸ ਬਾਰੇ। ਠਹਿਰ ਕੇ ਗੱਲ ਕਰੇ, ਬਹੁਤ ਗੱਲ ਕਰੀ, ਬਹੁਤ ਆਊਗਾ।
ਚਲੋ ਯਾਰ, ਚੱਲ ਚੱਲ ਜਾ ਫਿਰ ਜਾ।
ਓਏ ਯਾਰ।
ਹਾਂਜੀ ਮੈਡਮ ਜੀ।
ਚਲੋ ਚਲੋ, ਕੋਈ ਨਹੀਂ, ਦੋ ਵਾਰੀ ਕਰ ਲਾਂਗੇ। ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ।
ਮੈਮ, ਦੀਵਾਲੀ ਦਾ ਤਿਉਹਾਰ ਆ, ਉਸ ਤੋਂ ਪਹਿਲਾਂ ਜਿਹੜੀਆਂ ਨੇ ਰੇਡਾਂ ਮਾਰੀਆਂ ਜਾ ਰਹੀਆਂ ਨੇ, ਲੋਕਾਂ ਨੂੰ ਵੀ ਸਤਰਕ ਕੀਤਾ ਜਾ ਰਿਹਾ ਵਾ। ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਹਾਂਜੀ, ਇਹ ਅੱਜ ਸਾਡੀ ਫੂਡ ਸੇਫਟੀ ਦੀ ਟੀਮ ਨੇ ਬਹੁਤ ਹੀ ਇੱਕ ਵਧੀਆ ਕਾਰਵਾਈ ਕੀਤੀ ਹੈ। ਇਹਨਾਂ ਨੂੰ ਕੋਈ ਕਲੂ ਮਿਲੀ ਸੀ। ਕਲੂ ਮਿਲਿਆ ਸੀ ਤੇ ਅੱਜ ਇਹਨਾਂ ਨੇ ਇੱਥੇ ਆ ਕੇ
ਥੋੜਾ ਨੀਚੇ ਕਰ ਲਓ ਸਾਰੇ ਥੱਲੇ ਤੱਕ।
ਰੇਡ ਕੀਤੀ ਹੈ ਤੇ ਇੱਥੇ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਥੇ ਇਹਨਾਂ ਨੂੰ ਘਿਓ, ਸੁੱਕਾ ਦੁੱਧ ਔਰ ਕਰੀਮ ਇਹ ਘਰ ਹੈਗਾ, ਇੱਥੇ ਬਣਾਇਆ ਜਾ ਰਿਹਾ ਹੈ।
ਅੱਛਾ ਜੀ।
ਤੇ ਜਿਹੜੀ ਵੀ ਇਹਨਾਂ ਦੀ ਐਜ਼ ਪਰ ਰੂਲਸ ਕਾਰਵਾਈ ਹੈ, ਇਹਨਾਂ ਨੇ ਸੈਂਪਲ ਵੀ ਲੈ ਲਏ ਔਰ ਜਿਹੜਾ ਫੂਡ ਹੈ ਉਹਨੂੰ ਵੀ ਆਪਾਂ ਕਨਫਿਸਕੇਟ ਕਰ ਲਿਆ, ਜਿਹੜਾ ਕੁਝ ਵੀ ਮਿਲਿਆ।
ਕਿੰਨੀ ਕੁ ਮਾਤਰਾ ਦੇ ਵਿੱਚ ਮੈਮ ਫੜਿਆ ਗਿਆ ਜੀ?
ਇਹ ਕਿੰਨਾ ਕੁ ਹੈ ਯੋਗੇਸ਼, ਕਿੰਨਾ?
40 kg ਘੀ ਹੈ, 40 kg ਘੀ ਹੈ, ਹਾਂਜੀ, 10 ਪੈਕੇਟਸ ਸੁੱਕਾ ਦੁੱਧ ਦੇ ਹੈ ਤੇ 10 ਕਿਲੋ ਕਰੀਮ ਹੈ।
ਠੀਕ ਹੈ, 10 ਪੈਕੇਟ ਹੈਗੇ ਹੈ ਸੁੱਕੇ ਦੁੱਧ ਦੇ, 10 ਕਿਲੋ ਕਰੀਮ ਹੈ ਤੇ 40 kgs ਘੀ ਹੈ।
ਅੱਛਾ ਮੈਮ, ਜਿਸ ਤਰ੍ਹਾਂ ਕਿ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਖਾਸ ਤੌਰ ਤੇ ਦੀਵਾਲੀ ਸਭ ਤੋਂ ਵੱਡਾ ਤਿਉਹਾਰ ਆ।
ਹਾਂਜੀ।
ਲੱਗਦਾ ਕਿ ਲੋਕਾਂ ਨੂੰ ਜਿਹੜਾ ਜਾਗਰੂਕ ਹੋਣ ਦੀ ਲੋੜ ਹੈ?
ਹਾਂਜੀ, ਦੇਖੋ, ਅਸੀਂ ਇਹ ਸਾਡੀ ਟੀਮ ਲਗਾਤਾਰ ਇਹ ਕਰ ਰਹੀ ਹੈ ਰੇਡਸ ਵਗੈਰਾ। ਤੁਸੀਂ ਵੀ ਦੇਖ ਰਹੇ ਹੋ, ਤੁਹਾਡੀ ਵੀ ਇਨਵੋਲਵਮੈਂਟ ਹੈਗੀ ਹੈ। ਤੇ ਸਭ ਤੋਂ ਫਾਇਦਾ ਤੇ ਤਾਂ ਹੀ ਹੈ ਜੇ ਲੋਕੀ ਜਾਗਰੂਕ ਹੋਣ, ਹੈ ਨਾ? ਜੇ ਕੋਈ ਪਨੀਰ ਹੈ, ਘਿਓ ਹੈ, ਜਿਹੜਾ ਆਪਣਾ ਕੋਈ ਰੀਜ਼ਨੇਬਲ ਰੇਟ ਜਿੰਨਾ ਕਿ ਹੁੰਦਾ ਹੈ, ਜੇ ਉਸ ਤੋਂ ਸਸਤਾ ਮਿਲੇ ਤੇ ਇੱਕ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਵੀ ਜਿਵੇਂ ਪਨੀਰ 125 ਕਿਲੋ ਔਰ 150 ਰੁਪਇਆ ਕਿਲੋ ਇਹ ਮਿਲੇਗਾ ਤਾਂ it is not possible, ਠੀਕ ਹੈ? ਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਵੀ ਇਹੋ ਜਿਹੀ ਜਗ੍ਹਾ ਤੋਂ ਉਹ ਨਾ ਲੈਣ ਜਿਹੜੇ ਕਿ ਐਡੀਬਲ ਪ੍ਰੋਡਕਟਸ ਹੈਗੇ ਹੈ, ਔਰ ਇਸ ਤੋਂ ਇਹਨਾਂ ਨੂੰ ਅਗਰ ਬਾਇਕਾਟ ਕਰਨਗੇ ਤੇ ਆਪਣੇ ਆਪ ਇਹਨਾਂ ਦਾ ਜਿਹੜੀ ਇਹ ਚੀਜ਼ ਹੈ ਆਪੇ ਫੇਲ ਹੋ ਜਾਏਗੀ।
ਮੈਡਮ, ਇਹ ਦੂਜੀ ਤੀਜੀ ਵਾਰੀ ਰੇਡ ਪਈ ਹੈ, ਕਹਿੰਦੇ ਕਾਫੀ ਤੇ ਟਨਾਂ ਦੇ ਹਿਸਾਬ ਨਾਲ ਘਿਓ ਨਿਕਲਦਾ, ਕੁਆਂਟਲਾਂ ਦੇ ਹਿਸਾਬ ਨਾਲ ਇੱਥੋਂ ਰੋਜ਼ ਡੇਲੀ।
ਹਾਂਜੀ, ਇਹ ਨਾ ਮਤਲਬ ਕਿ ਇਹਨਾਂ ਦੀ 2017 ਚ ਪਹਿਲੇ ਰੇਡ ਹੋਈ ਸੀ, ਫਿਰ ਇਹਨਾਂ ਨੇ 2020 ਚ ਰੇਡ ਕੀਤੀ ਹੈ ਤੇ ਹੁਣ 2025 ਚ ਅੱਜ ਰੇਡ ਹੋਈ ਹੈ। ਤੇ 2023 ਚ ਜਿਹੜਾ ਹੈਗੇ ਇੱਥੇ ਪੀਓ ਵੀ ਡਿਕਲੇਅਰ ਹੋ ਚੁੱਕੇ ਹੈ ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਐਸ ਪਰ
ਪਹਿਲਾਂ ਵਰਗੀ ਢਿੱਲੀ ਕਾਰਵਾਈ ਹੋ ਗਈ, ਸਖਤ ਕਾਰਵਾਈ ਕੀਤੀ?
ਕੋਈ ਅਰੈਸਟ ਹੋਈ ਹੁਣ ਤੱਕ ਜੀ ਇਹਨਾਂ ਚੋਂ ਕਿਸੇ ਦੀ?
ਅੱਜ ਪੁਲਿਸ ਹੁਣ ਕਾਰਵਾਈ ਪਾ ਰਹੀ ਹੈ ਕਿਉਂਕਿ ਪੀਓ ਡਿਕਲੇਅਰ ਹੋ ਗਿਆ। ਹਾਂਜੀ।
ਠੀਕ ਹੈ।
ਜੀ ਸਰ, ਕੀ ਮਾਮਲਾ ਜਿਹੜਾ ਇਹ ਹੋਇਆ ਥੱਲੇ ਗੱਲ ਕੀ ਮਾਮਲਾ ਹੈਗਾ ਜੀ?
ਇੱਥੇ ਅੱਜ ਹੈਲਥ ਡਿਪਾਰਟਮੈਂਟ ਨੇ ਰੇਡ ਕੀਤੀ ਹੈ ਜੀ। ਇੱਥੇ ਨਕਲੀ ਘਿਓ ਔਰ ਨਕਲੀ ਦੁੱਧ ਬਣਦਾ ਸੀਗਾ, ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਨੇ 40 ਕਿਲੋ ਜਿਹੜਾ ਨਕਲੀ ਘਿਓ ਫੜਿਆ ਜਿਹੜੇ ਹੈਗੇ ਹੈਲਥ ਡਿਪਾਰਟਮੈਂਟ ਦੇ, ਔਰ 10 ਪੈਕਟ ਸੁੱਕਾ ਦੁੱਧ ਦਾ।
ਅੱਛਾ ਜੀ।
ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੋਏ ਵੇ ਆ।
ਅੱਛਾ ਜੀ, ਇਹ ਪਤਾ ਲੱਗਿਆ ਕਿ ਪੀਓ ਵੀ ਹੈਗੇ?
ਪੀਓ ਹੈ ਜੀ, ਦੋ ਦੋ ਹਾਂ ਪਾ ਰਹੇ ਹਾਂ ਜੀ, ਬਸ ਇਹਨਾਂ ਤੋਂ ਬਾਅਦ ਆਪਾਂ ਕਰ ਰਹੇ ਹਾਂ ਆਪਣਾ ਕੰਮ ਜੀ।
ਠੀਕ ਹੈ, ਅਰੈਸਟ ਪਾਈ ਜਾ ਰਹੀ?
ਹਾਂ, ਪਾਈ ਜਾ ਰਹੀ, ਪੇਸ਼ ਕਰਾਂਗੇ ਕੋਰਟ ਦੇ ਵਿੱਚ। ਅਮਨੀਤ ਕੌਰ ਹੈ ਮੈਡਮ ਜਿਹੜੀ ਇੱਥੇ ਮਾਲਕਣ ਆ।
ਅੱਛਾ ਜੀ।
ਅਮਨੀਤ ਕੌਰ ਤੇ ਇਹਦਾ ਹਸਬੈਂਡ ਹੈ ਦਲਜੀਤ ਸਿੰਘ, ਦੋਨੇ ਪੀਓ ਹੈ ਜੀ।
ਕਿਹੜਾ ਇਲਾਕਾ ਸਰ?
ਇਹ ਗਲੀ ਨੰਬਰ 9 ਹੈ, ਸ਼ਾਮ ਨਗਰ ਦੀ ਬੱਸ ਸਟੈਂਡ।